ਆ ਬਾਈ ਨੇ ਦੇਖ ਲਾ ਗੱਡੀ ਲੱਖਾ ਸਿੰਘ ਸਦਾਣਾ ਦੀਆਂ ਵੋਟਾਂ ਲਈ ਇਹ ਮਤਲਬ ਐਨ ਲਾ ਲੋ ਵੀਕਰੋਂ ਗੱਡੀ ਸੀ ਤੇ ਅੱਜ ਤੱਕ ਬਾਈ ਦੀ سپورਟ ਚੀ ਫਿਰਦੀ ਐ ਟਾਇਰ ਜਮੀ ਰੜੇ ਹੋ ਗਏ ਪਰ ਐਡਾ ਇੱਕ ਤਕੜਾ ਸਪੋਰਟਰ ਆ ਏ ਮੈਂ ਕਹਣਾ ਇਹਦਾ ਮੁੱਲ ਪਾਉਣਾ ਚਾਹੀਦਾ ਐਡਾ ਇੱਕ ਤਕੜਾ ਸਪੋਰਟਰ ਆ ਮੈਂ ਕਹਣਾ ਬਾਈ ਕੋਲੇ 5 ਕਿਲੇ 5 ਕਿਲਿਆਂ ਦਾ ਮਾਲ ਕਈਆਂ 5 ਕਿਲੇ ਬਾਈ ਪਰ ਤੂੰ ਕੰਮ ਯਾਰ 100 ਕਿਲਿਆਂ ਵਾਲੇ ਜਿੰਨਾ ਕਰਦੇ ਲੱਖੇ ਲਈ ਕਾਹਤੋਂ ਕਰ ਲੈਣਾ ਜੇ ਬਾਈ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੇ ਅੱਜ ਤੋਂ 9 ਸਾਲ 9 10 ਸਾਲ ਪਹਿਲਾਂ ਲੱਖਾਂ ਸਾਨੂੰ ਨਾ ਮਿਲਦਾ ਕੀ ਪਤਾ ਸਾਡੇ ਹਾਲਾਤ ਕਿਹੋ ਜਿਹੇ ਹੁੰਦੇ ਕੀ ਮਾਰੀ ਸੰਗਤ ਚ ਰਹਿੰਦੇ ਜਦੋਂ ਦੇ ਲੱਖੇ ਨਾਲ ਰਲਿਆ ਹੂੰ ਚੰਗੀਆਂ ਕਿਤਾਬਾਂ ਪੜ੍ਹਦੇ ਆ ਹੂੰ ਚੰਗੇ ਲੋਕਾਂ ਚ ਬੈਠਨੇ ਆ ਤੇ ਨਸ਼ੇ ਪੱਤੇ ਤੋਂ ਵੀ ਦੂਰ ਰਹਿੰਦੇ ਆ ਜੇ ਅਸੀਂ ਤੇ ਇਹ ਕਹਿੰਦੇ ਜੇ ਇਹਦੇ ਨਾਲ ਮੈਂ ਰਲਿਆ 9 10 ਸਾਲ ਹੋ ਗਏ ਸਾਡੇ 20 25 ਮੁੰਡੇ ਹੈਗੇ ਆ ਜਿਹੜੇ ਪੰਜਾਬੀ ਮਾਂ ਬੋਲੀ ਲਈ ਵੀ ਕੰਮ ਕਰਨ ਲੱਗੇ ਸਾਨੂੰ ਪਹਿਲਾਂ ਇਹ ਨਹੀਂ ਪਤਾ ਵੀ ਅਸੀਂ ਆ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਆ ਜਦੋਂ ਇਹਨੂੰ ਅਸੀਂ ਮਿਲੇ ਸਾਨੂੰ ਫਲਾਣਾ ਅਸੀਂ ਨਹੀਂ ਕਹਿੰਦੇ ਸਾਡੇ ਕੰਮ ਧੰਦੇ ਕਰੇ ਪਰ ਅਸੀਂ ਇਹ ਕਹਿੰਨੇ ਆਂ ਵੀ ਜਉਂਦੇ ਅਸੀਂ ਇਹ ਨਾਲ ਰਲਿਆਂ ਸਾਡੇ 20 25 ਮੁੰਡੇ ਦੀ ਸੋਚ ਵੀ ਬਦਲਤੀ ਇਹ ਬੰਦੇ ਨੇ ਲੋ ਜੀ ਹਰ ਕੋਈ ਕਹਿ ਦਿੰਦਾ ਵੀ ਮੈਂ ਫਲਾਣੇ ਲਈ ਐ ਕਰਤਾ ਮੈਂ ਫਲਾਣੇ ਲਈ ਐ ਕਰਤਾ ਪਰ ਅੱਜ ਮੈਂ ਤੁਹਾਨੂੰ ਬੰਦਾ ਮਲਾਉਣ ਲੱਗਿਆ ਪੰਜ ਕਿਲਿਆਂ ਦਾ ਬੰਦਾ ਮਾਲਕ ਹੈ ਤੇ ਲੱਖੇ ਸਿਧਾਣੇ ਨਾਲ 9 ਸਾਲਾਂ ਤੋਂ ਜੁੜਿਆ ਤੇ ਆਹ ਗੱਡੀ ਹੈ ਜੈਨ ਗੱਡੀ ਹੈ ਤੇ ਟਾਇਰ ਟੂਰ ਕਹਿੰਦੇ ਇਸ ਵਾਰ ਤਾਂ ਚੋਣਾ ਇਹਦਾ ਜਮੀ ਚੱਕਦੇ ਸਾਫ਼ ਹੀ ਕਰਦੇ ਨੌਜਵਾਨ ਨੇ ਤੇ ਨੌਜਵਾਨ ਦਾ ਨਾਮ ਸੇਵਕ ਮਾਨੀ ਵਾਲਾ ਫਰੀਦਕੋਟ ਦੇ ਵਿੱਚ ਪਿੰਡ ਪੈ ਜਾਂਦਾ ਗੱਡੀ ਦੇ ਹਾਲਾਤ ਦੇਖ ਲੋ ਨਹੀਂ ਇੱਥੇ ਕੋਈ ਮੰਗਿਆ ਸਾਈਕਲ ਨਹੀਂ ਦਿੰਦਾ ਪਰ ਆ ਬਾਈ ਨੇ ਦੇਖ ਲਾ ਗੱਡੀ ਲੱਖਾ ਸਿੰਘ ਸੁਧਾਨਾ ਦੀਆਂ ਵੋਟਾਂ ਲਈ ਇਹ ਮਤਲਬ ਐਨ ਲਾ ਲੋ ਵੀਕਰ ਹੋਂ ਗੱਡੀ ਸੀ ਤੇ ਅੱਜ ਤੱਕ ਬਾਈ ਦੀ ਸਪੋਰਟ ਚੀ ਫਿਰਦੀ ਐ ਟਾਇਰ ਜਮੀ ਰੜੇ ਹੋ ਗਏ ਪਰ ਐਡਾ ਇੱਕ ਤਕੜਾ ਸਪੋਰਟਰ ਹੈ ਮੈਂ ਕਹਣਾ ਇਹਦਾ ਮੁੱਲ ਪਾਉਣਾ ਚਾਹੀਦਾ ਐਡਾ ਇੱਕ ਤਕੜਾ ਸਪੋਰਟਰ ਹੈ ਮੈਂ ਕਹਣਾ ਬਾਈ ਕੋਲੇ 5 ਕਿਲੇ 5 ਕਿਲਿਆਂ ਦਾ ਮਾਲ ਕਈਆਂ 5 ਕਿਲੇ ਬਈ ਪਰ ਤੂੰ ਕੰਮ ਯਾਰ 100 ਕਿਲੇ ਵਾਲੇ ਜਿੰਨਾ ਕਰਦੇ ਲੱਖੇ ਲਈ ਕਾਹਤੋਂ ਕਰਨਾ ਇਹਨਾਂ ਜੇ ਬਾਈ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੇ ਅੱਜ ਤੋਂ 9 ਸਾਲ 9 10 ਸਾਲ ਪਹਿਲਾਂ ਲੱਖਾ ਸਾਨੂੰ ਨਾਂ ਮਿਲਦਾ ਕੀ ਪਤਾ ਸਾਡੇ ਹਾਲਾਤ ਕਿਹੋ ਜਿਹੇ ਹੁੰਦੇ ਕੀ ਮਾਰੀ ਸੰਗਤ 'ਚ ਰਹਿੰਦੇ ਜਦੋਂ ਦੇ ਲੱਖੇ ਨਾਲ ਰਲੇ ਆਂ ਹੂੰ ਚੰਗੀਆਂ ਕਿਤਾਬਾਂ ਪੜ੍ਹਦੇ ਆਂ ਹੂੰ ਚੰਗੇ ਲੋਕਾਂ 'ਚ ਬੈਠਨੇ ਆਂ ਤੇ ਨਸ਼ੇ ਪੱਤੇ ਤੋਂ ਵੀ ਦੂਰ ਰਹਿੰਨੇ ਆਂ ਜੇ ਅਸੀਂ ਤੇ ਇਹੀ ਕਹਿੰਨੇ ਜੇ ਇਹਦੇ ਨਾਲ ਮੈਂ ਰਲਿਆ 9-10 ਸਾਲ ਹੋ ਗਏ ਸਾਡੇ 20-25 ਮੁੰਡੇ ਹੈਗੇ ਆ ਜਿਹੜੇ ਇਹ ਪੰਜਾਬੀ ਮਾਂ ਬੋਲੀ ਲਈ ਵੀ ਕੰਮ ਕਰਨ ਲੱਗੇ ਸਾਨੂੰ ਪਹਿਲਾਂ ਇਹ ਹੀ ਨਹੀਂ ਪਤਾ ਵੀ ਅਸੀਂ ਆ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਆ ਜਦੋਂ ਇਹਨੂੰ ਅਸੀਂ ਮਿਲੇ ਸਾਨੂੰ ਭਲਾ ਅਸੀਂ ਨਹੀਂ ਕਹਿੰਦੇ ਸਾਡੇ ਕੰਮ ਧੰਦੇ ਕਰੇ ਪਰ ਅਸੀਂ ਇਹ ਕਹਿੰਨੇ ਆ ਵੀ ਜਉਂਦੇ ਅਸੀਂ ਇਹ ਨਾਲ ਰਲਿਆ ਸਾਡੇ 20-25 ਮੁੰਡੇ ਦੀ ਸੋਚ ਵੀ ਬਦਲਤੀ ਇਹ ਬੰਦੇ ਨੇ ਤੁਸੀਂ ਸਾਨੂੰ ਇਤਿਹਾਸ ਬਾਰੇ ਪਤਾ ਲੱਗਿਆ ਇਤਿਹਾਸ ਪੜ੍ਹਨ ਲੱਗੇ ਪੰਜਾਬੀ ਮਾਂ ਬੋਲੀ ਲਈ ਵੀ ਅਸੀਂ ਕੰਮ ਕਰਨ ਲੱਗੇ ਫਿਰ ਪੰਜਾਬ ਦੇ ਜਿਹੜੇ ਮੁੱਦੇ ਸੀ ਉਹ ਹਰ ਮੁੱਦੇ ਤੇ ਅਸੀਂ ਨਾਲ ਬਾਈ ਦੇ ਖੜਨ ਲੱਗੇ ਵੀ ਸਾਡੀ ਬਾਈ ਨੇ ਸੋਚ ਬਦਲਤੀ ਤੂੰ ਬਿਲਕੁਲ ਹੀ ਪ੍ਰਵਾਹ ਨਹੀਂ ਕਰਦਾ ਯਾਰ ਆਹੀ ਤੇਰੇ ਕੋਲੇ ਗੱਡੀ ਐ ਤੇ ਇਹ ਦਿੱਲੀ ਵੀ ਜਾਂਦੀ ਰਹੀ ਤੇ ਹੁਣ ਬਠਿੰਡੇ ਦੇ ਵਿੱਚ ਵੀ ਫਿਰਦੀ ਰਹੀ ਟਾਇਰ ਟੁਰ ਵੀ ਘਸ ਗਏ ਘਰਦੇ ਨਹੀਂ ਰੁਕਦੇ ਕਰਦੇ ਤਾਂ ਹਮੇਸ਼ਾ ਇਹ ਕਹਿੰਦੇ ਰਹੇ ਬਾਈ ਹੂੰ ਗਲਤ ਬੰਦੇ ਦਾ ਸਾਥ ਨਹੀਂ ਦੇਣਾ ਹਮੇਸ਼ਾ ਚੰਗੇ ਬੰਦੇ ਦਾ ਸਾਥ ਦਿਓ ਗੱਲ ਪੰਜਾ ਕਿੱਲੇ ਵਾਲੀ ਜਾਂ ਛੋਟੀ ਗੱਡੀ ਵਾਲੀ ਦੀ ਨਹੀਂ ਹੁੰਦੀ ਗੱਲ ਤਾਂ ਜਮੀਰ ਦੀ ਹੁੰਦੀ ਆ ਤੇ ਦਿਲ ਦੀ ਹੁੰਦੀ ਆ ਜਿਹੜੀ ਅਮੀਰੀ ਹੁੰਦੀ ਆ ਉਹ ਦਿਲ ਦੀ ਹੁੰਦੀ ਆ ਬਈ ਬੰਦਾ ਦਿਲੋਂ ਅਮੀਰ ਚਾਹੀਦਾ ਦਿਲੋਂ ਅਮੀਰ ਚਾਹੀਦਾ ਤੇ ਬਹੁਤ ਧੰਨਵਾਦ ਤੇਰਾ ਜਿਉਂਦਾ ਰਹਿ ਤੇਰੇ ਵਰਗੇ ਜੇ ਨੌਜਵਾਨ ਟੀਮ 'ਚ ਹੋਣਗੇ ਤਾਂ ਟੀਮ ਚੜ੍ਹਦੀ ਕਲਾ ਵੱਲ ਜਾਊਗੀ ਤੇ ਜਿੱਤਾਂ ਹਾਰਾਂ ਮੈਨਾਂ ਹੀ ਰੱਖਦੀਆਂ ਇਹ ਆਪਾਂ ਨੂੰ ਪਤਾ ਹੀ ਆ ਭਾਵੇਂ ਹਾਰ ਜੀਏ ਪਰ ਵੱਡੇ ਵੱਡੇ ਧੌਣ ਚੋਕੀਲਾ ਕੱਢਣ ਦਾ ਦਮ ਰੱਖਦੇ ਆ ਅੱਜ ਬਾਣੋ ਬਾਣੀ ਪਾਰਖੇ ਨੇ ਹਨਾ ਇਹਨਾਂ ਆਮ ਘਰਾਂ ਦੇ ਬੰਦਿਆਂ ਨੇ ਤੇ ਬਾਈ ਇਹ ਕਰੋ ਸ਼ੇਅਰ ਵੀਡੀਓ ਨੂੰ ਯਾਹ ਦੇਖ ਲੋ ਬਾਈ ਦੀ ਗੱਡੀ ਐ ਤੇ ਝੰਡਾ ਐ ਤੇ ਪਿੱਛੇ ਵੀ ਮੈਂ ਦਿਖਾ ਦਾਂ ਬਾਈ ਦੀ ਪੱਕੀ ਆ ਬਾਈ ਕਰਕੇ ਪੰਜਾਬੀ ਦੀ ਲਿਖਾਈ ਆ ਨੰਬਰ ਤੇ ਤੇ ਪਿੱਛੇ ਵੀ ਮੈਂ ਦਿਖਾ ਦਾਂ ਕਿ ਲੱਖੇ ਦੀ ਫੋਟੋ ਐਨ ਪੱਕੀ ਏ ਸਾਪੀ ਹੋਈ ਐ ਤੇ ਐ ਕਿਸਾਨੀ ਵਾਸਤੇ ਵੀ ਲੜਿਆ ਇਹ ਬੰਦਾ ਆ ਆ ਜਨਰਲ ਨਾਲ ਅਸੀਂ ਦਿੱਲੀ ਜਾਂਦੇ ਰਹੇ ਬਾਈ ਦੀਆਂ ਪੇਸ਼ੀਆਂ ਤੇ ਤੇ ਊੜਾੜਾ ਵੀ ਲਿਖਾਇਆ ਹੋਇਆ ਐ ਕਿ ਮੈਂ ਕਹਿੰਦਾ ਬਾਈ ਇੰਨਾ ਖੈਨਾ ਲੱਖੇ ਦਾ ਗੱਲਾਂ ਹੀ ਛੱਡ ਦੋ ਜਿਉਂਦਾਬਾਦ ਰਹੇ ਸਾਡੀ ਟੀਮ ਖੜੀ ਆ ਸਾਰੀ ਸਾਰੇ ਭਰਾ ਇਹਨੂੰ ਕਹਿੰਦੇ ਆ ਵੀ ਯਾਰ ਤੂੰ ਧੰਨ ਹੈ ਜਿਉਂਦਾ ਰਹੇ ਆ ਬਾਈ ਨੇ ਦੇਖ ਲਾ ਗੱਡੀ ਲੱਖਾ ਸਿੰਘ ਸੁਧਾਣਾ ਦੀਆਂ ਵੋਟਾਂ ਲਈ ਇਹ ਮਤਲਬ ਐਨ ਲਾ ਲੋ ਵੀਕਰੋਂ ਗੱਡੀ ਸੀ ਤੇ ਅੱਜ ਤੱਕ ਬਾਈ ਦੀ ਸਪੋਰਟ ਚੀ ਫਿਰਦੀ ਆ ਟਾਇਰ ਜਮੀ ਰੜੇ ਹੋ ਗਏ ਪਰ ਐਡਾ ਇੱਕ ਤਕੜਾ ਸਪੋਰਟਰ ਰਹੇ ਮੈਂ ਕਹਿੰਦਾ ਇਹਦਾ ਮੁੱਲ ਪਾਉਣਾ ਚਾਹੀਦਾ ਐਡਾ ਇੱਕ ਤਕੜਾ ਸਪੋਰਟਰ ਆ ਮੈਂ ਕਹਿੰਦਾ ਬਾਈ ਕੋਲੇ 5 ਕਿਲੇ 5 ਕਿਲਿਆਂ ਦਾ ਮਾਲ ਕਈਆਂ 5 ਕਿਲੇ ਬਈ ਪਰ ਤੂੰ ਕੰਮ ਯਾਰ 100 ਕਿਲਿਆਂ ਵਾਲੇ ਜਿੰਨਾ ਕਰਦੇ ਲੱਖੇ ਲਈ ਕਾ ਤੋ ਕਰ ਲੈਣਾ ਜੇ ਭਾਈ ਮੈਂ ਇਹ ਗੱਲ ਕਹਿਣਾ ਚਾਹਣਾ ਜੇ ਅੱਜ ਤੋਂ 9 ਸਾਲ 9 10 ਸਾਲ ਪਹਿਲਾਂ ਲੱਖਾ ਸਾਨੂੰ ਨਾ ਮਿਲਦਾ ਕੀ ਪਤਾ ਸਾਡੇ ਹਾਲਾਤ ਕਿਹੋ ਜਿਹੇ ਹੁੰਦੇ ਕੀ ਮਾੜੀ ਸੰਗਤ 'ਚ ਰਹਿੰਦੇ ਜਦੋਂ ਦੇ ਲੱਖੇ ਨਾਲ ਰਲੇ ਆ ਚੰਗੀਆਂ ਕਿਤਾਬਾਂ ਪੜ੍ਹਦੇ ਆ ਚੰਗੇ ਲੋਕਾਂ 'ਚ ਬੈਠਨੇ ਆ ਤੇ ਨਸ਼ੇ ਪੱਤੇ ਤੋਂ ਵੀ ਦੂਰ ਰਹਿੰਨੇ ਆ ਜੇ ਅਸਤੇ ਹੀ ਕਹਿੰਨੇ ਜੇ ਇਹਦੇ ਨਾਲ ਮੈਂ ਰਲਿਆ 9-10 ਸਾਲ ਹੋ ਗਏ ਸਾਡੇ 20-25 ਮੁੰਡੇ ਹੈਗੇ ਆ ਜਿਹੜੇ ਇਹ ਪੰਜਾਬੀ ਮਾਂ ਬੋਲੀ ਲਈ ਵੀ ਕੰਮ ਕਰਨ ਲੱਗੇ ਸਾਨੂੰ ਪਹਿਲਾਂ ਇਹ ਹੀ ਨਹੀਂ ਪਤਾ ਵੀ ਅਸੀਂ ਆ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਆ ਜਦੋਂ ਇਹਨੂੰ ਅਸੀਂ ਮਿਲੇ ਸਾਨੂੰ ਭਲਾ ਅਸੀਂ ਨਹੀਂ ਕਹਿੰਦੇ ਸਾਡੇ ਕੰਮ ਧੰਦੇ ਕਰੇ ਪਰ ਅਸੀਂ ਇਹ ਕਹਿੰਨੇ ਆ ਵੀ ਜਉਂਦੇ ਅਸੀਂ ਇਹ ਨਾਲ ਰਲਿਆ ਸਾਡੇ 20-25 ਮੁੰਡੇ ਦੀ ਸੋਚ ਵੀ ਬਦਲਦੀ ਇਹ ਬੰਦੇ ਨੇ ਲੋ ਜੀ ਹਰ ਕੋਈ ਕਹਿ ਦਿੰਦਾ ਵੀ ਮੈਂ ਫਲਾਣੇ ਲਈ ਐ ਕਰਤਾ ਮੈਂ ਫਲਾਣੇ ਲਈ ਐ ਕਰਤਾ ਪਰ ਅੱਜ ਮੈਂ ਤੁਹਾਨੂੰ ਬੰਦਾ ਮਲਾਉਣ ਲੱਗਿਆ ਪੰਜ ਕਿੱल्ल्या ਦਾ ਬੰਦਾ ਮਾਲਕ ਹੈ ਤੇ ਲੱਖੇ ਸੁਧਾਣੇ ਨਾਲ 9 ਸਾਲਾਂ ਤੋਂ ਜੁੜਿਆ ਤੇ ਆ ਗੱਡੀ ਐ ਜੈਨ ਗੱਡੀ ਐ ਤੇ ਟਾਇਰ ਟੂਰ ਕਹਿੰਦੇ ਇਸ ਵਾਰ ਤਾਂ ਚੋਣਾ ਇਹਦਾ ਜਮੀ ਚੱਕਦੇ ਸਾਫ਼ ਹੀ ਕਰਤੇ ਨੌਜਵਾਨ ਨੇ ਤੇ ਨੌਜਵਾਨ ਦਾ ਨਾਮ ਹੈ ਸੇਵਕ ਮਾਨੀ ਵਾਲਾ ਫਰੀਦਕੋਟ ਦੇ ਵਿੱਚ ਪਿੰਡ ਪੈ ਜਾਂਦਾ ਗੱਡੀ ਦੇ ਹਾਲਾਤ ਦੇਖ ਲੋ ਨਹੀਂ ਇੱਥੇ ਕੋਈ ਮੰਗਿਆ ਸਾਈਕਲ ਨਹੀਂ ਦਿੰਦਾ ਪਰ ਆ ਬਾਈ ਨੇ ਦੇਖ ਲਾ ਗੱਡੀ ਲੱਖਾ ਸਿੰਘ ਸੁਧਾਣਾ ਦੀਆਂ ਵੋਟਾਂ ਲਈ ਇਹ ਮਤਲਬ ਐਨ ਲਾ ਲੋ ਵੀਕਰ ਹੋਂ ਗੱਡੀ ਸੀ ਤੇ ਅੱਜ ਤੱਕ ਬਾਈ ਦੀ ਸਪੋਰਟ ਚੀ ਫਿਰਦੀ ਐ ਟਾਇਰ ਜਮੀ ਰੜੇ ਹੋ ਗਏ ਪਰ ਐਡਾ ਇੱਕ ਤਕੜਾ ਸਪੋਟਰ ਆ ਇਹ ਮੈਂ ਕਹਣਾ ਇਹਦਾ ਮੁੱਲ ਪਾਉਣਾ ਚਾਹੀਦਾ ਐਡਾ ਇੱਕ ਤਕੜਾ ਸਪੋਟਰ ਆ ਮੈਂ ਕਹਣਾ ਬਾਈ ਕੋਲੇ 5 ਕਿਲੇ 5 ਕਿਲਿਆਂ ਦਾ ਮਾਲ ਕਈਆਂ 5 ਕਿਲੇ ਬਾਈ ਪਰ ਤੂੰ ਕੰਮ ਯਾਰ 100 ਕਿਲੇ ਵਾਲੇ ਜਿੰਨਾ ਕਰਦੇ ਲੱਖੇ ਲਈ ਕਾਹਤੋਂ ਕਰਨਾ ਇਹਨਾਂ ਜੇ ਬਾਈ ਮੈਂ ਇਹ ਗੱਲ ਕਹਿਣਾ ਚਾਹਣਾ ਜੇ ਅੱਜ ਤੋਂ 9 ਸਾਲ 9 10 ਸਾਲ ਪਹਿਲਾਂ ਲੱਖਾ ਸਾਨੂੰ ਨਾਂ ਮਿਲਦਾ ਕੀ ਪਤਾ ਸਾਡੇ ਹਾਲਾਤ ਕਿਹੋ ਜਿਹੇ ਹੁੰਦੇ ਕੀ ਮਾਰੀ ਸੰਗਤ 'ਚ ਰਹਿੰਦੇ ਜਦੋਂ ਦੇ ਲੱਖੇ ਨਾਲ ਰਲਿਆ ਹੂੰ ਚੰਗੀਆਂ ਕਿਤਾਬਾਂ ਪੜ੍ਹਦੇ ਆਂ ਹੂੰ ਚੰਗੇ ਲੋਕਾਂ 'ਚ ਬੈਠਨੇ ਆਂ ਤੇ ਨਸ਼ੇ ਪੱਤੇ ਤੋਂ ਵੀ ਦੂਰ ਰਹਿੰਨੇ ਆਂ ਜੇ ਅਸੀਂ ਤਾਂ ਇਹੀ ਕਹਿੰਨੇ ਜੇ ਇਹਦੇ ਨਾਲ ਮੈਂ ਰਲਿਆ 9-10 ਸਾਲ ਹੋ ਗਏ ਸਾਡੇ 20-25 ਮੁੰਡੇ ਹੈਗੇ ਆ ਜਿਹੜੇ ਪੰਜਾਬੀ ਮਾਂ ਬੋਲੀ ਲਈ ਵੀ ਕੰਮ ਕਰਨ ਲੱਗੇ ਸਾਨੂੰ ਪਹਿਲਾਂ ਇਹ ਹੀ ਨਹੀਂ ਪਤਾ ਵੀ ਅਸੀਂ ਆ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਆ ਜਦੋਂ ਇਹਨੂੰ ਅਸੀਂ ਮਿਲੇ ਸਾਨੂੰ ਭਲਾ ਅਸੀਂ ਨਹੀਂ ਕਹਿੰਦੇ ਸਾਡੇ ਕੰਮ ਧੰਦੇ ਕਰੇ ਪਰ ਅਸੀਂ ਇਹ ਕਹਿੰਨੇ ਆਂ ਵੀ ਜਉਂਦੇ ਅਸੀਂ ਇਹ ਨਾਲ ਰਲਿਆ ਸਾਡੇ 20-25 ਮੁੰਡੇ ਦੀ ਸੋਚ ਵੀ ਬਦਲਤੀ ਇਹ ਬੰਦੇ ਨੇ ਤੁੱਕ ਸਾਨੂੰ ਇਤਿਹਾਸ ਬਾਰੇ ਪਤਾ ਲੱਗ ਗਿਆ ਇਤਿਹਾਸ ਪੜ੍ਹਨ ਲੱਗੇ ਪੰਜਾਬੀ ਮਾਂ ਬੋਲੀ ਲਈ ਵੀ ਅਸੀਂ ਕੰਮ ਕਰਨ ਲੱਗੇ ਫਿਰ ਪੰਜਾਬ ਦੇ ਜਿਹੜੇ ਮੁੱਦੇ ਸੀ ਉਹ ਹਰ ਮੁੱਦੇ ਤੇ ਅਸੀਂ ਨਾਲ ਬਾਈ ਦੇ ਖੜਨ ਲੱਗੇ ਕਿ ਸਾਡੀ ਬਾਈ ਨੇ ਸੂਚ ਬਦਲਤੀ ਤੂੰ ਬਿਲਕੁਲ ਹੀ ਪ੍ਰਵਾਹ ਨਹੀਂ ਕਰਦਾ ਯਾਰ ਆਹੀ ਤੇਰੇ ਕੋਲੇ ਗੱਡੀ ਐ ਤੇ ਇਹ ਦਿੱਲੀ ਵੀ ਜਾਂਦੀ ਰਹੀ ਤੇ ਹੁਣ ਬਠਿੰਡੇ ਦੇ ਵਿੱਚ ਵੀ ਫਿਰਦੀ ਰਹੀ ਟਾਇਰ ਟੁਰ ਵੀ ਘਸ ਗਏ ਘਰ ਦੇ ਨਹੀਂ ਰੁਕਦੇ ਕਰਦੇ ਤਾਂ ਹਮੇਸ਼ਾ ਇਹ ਕਹਿੰਦੇ ਰਹੇ ਬਾਈ ਹੂੰ ਗਲਤ ਬੰਦੇ ਦਾ ਸਾਥ ਨਹੀਂ ਦੇਣਾ ਹਮੇਸ਼ਾ ਚੰਗੇ ਬੰਦੇ ਦਾ ਸਾਥ ਦਿਓ ਗੱਲ ਪੰਜਾਂ ਕਿੱਲਾਂ ਵਾਲੀ ਜਾਂ ਛੋਟੀ ਗੱਡੀ ਵਾਲੀ ਦੀ ਨਹੀਂ ਹੁੰਦੀ ਗੱਲ ਤਾਂ ਜ਼ਮੀਰ ਦੀ ਹੁੰਦੀ ਆ ਤੇ ਦਿਲ ਦੀ ਹੁੰਦੀ ਆ ਜਿਹੜੀ ਅਮੀਰੀ ਹੁੰਦੀ ਆ ਉਹ ਦਿਲ ਦੀ ਹੁੰਦੀ ਆ ਬਈ ਬੰਦਾ ਦਿਲੋਂ ਅਮੀਰ ਚਾਹੀਦਾ ਦਿਲੋਂ ਅਮੀਰ ਚਾਹੀਦਾ ਤੇ ਬਹੁਤ ਧੰਨਵਾਦ ਤੇਰਾ ਜਿਉਂਦਾ ਰਹਿ ਤੇਰੇ ਵਰਗੇ ਜੇ ਨੌਜਵਾਨ ਟੀਮ 'ਚ ਹੋਣਗੇ ਤਾਂ ਟੀਮ ਚੜ੍ਹਦੀ ਕਲਾ ਵੱਲ ਜਾਊਗੀ ਤੇ ਜਿੱਤਾਂ ਹਾਰਾਂ ਮੈਨਾਂ ਹੀ ਲੱਖਦੀਆਂ ਇਹ ਆਪਾਂ ਨੂੰ ਪਤਾ ਹੀ ਆ ਭਾਵੇਂ ਹਾਰ ਦਈਏ ਪਰ ਵੱਡੇ ਵੱਡੇ ਨੇ ਧੌਣ ਚੋ ਕੀਲਾ ਕੱਢਣ ਦਾ ਦਮ ਰੱਖਦੇ ਆ ਅੱਜ ਬਾਣੋ ਬਾਣੀ ਪਾਰਖੇ ਨੇ ਹਨਾ ਇਹਨਾਂ ਆਮ ਘਰਾਂ ਦੇ ਬੰਦਿਆਂ ਨੇ ਤੇ ਬਾਈ ਇਹ ਕਰੋ ਸ਼ੇਅਰ ਵੀਡੀਓ ਨੂੰ ਯਾਹ ਦੇਖ ਲੋ ਬਾਈ ਦੀ ਗੱਡੀ ਐ ਤੇ ਝੰਡਾ ਐ ਤੇ ਪਿੱਛੇ ਵੀ ਮੈਂ ਦਿਖਾ ਦਾਂ ਬਾਈ ਦੀ ਪੱਕੀ ਆ ਬਾਈ ਕਰਕੇ ਪੰਜਾਬੀ ਦੀ ਲਿਖਾਈ ਆ ਨੰਬਰ ਤੇ ਤੇ ਪਿੱਛੇ ਵੀ ਮੈਂ ਦਿਖਾ ਦਾਂ ਕਿ ਲੱਖੇ ਦੀ ਫੋਟੋ ਐਨ ਪੱਕੀ ਏ ਸਾਫੀ ਹੋਈ ਐ ਤੇ ਐ ਕਿਸਾਨੀ ਵਾਸਤੇ ਵੀ ਲੜਿਆ ਇਹ ਬੰਦਾ ਆ ਆ ਜਨਰਲ ਨਾਲ ਅਸੀਂ ਦਿੱਲੀ ਜਾਂਦੇ ਰਹੇ ਬਾਈ ਦੀਆਂ ਪੇਸੀਆਂ ਤੇ ਤੇ ਊੜਾੜਾ ਵੀ ਲਿਖਾਇਆ ਹੋਇਆ ਐ ਕਿ ਮੈਂ ਕਹਿੰਦਾ ਭਾਈ ਇੰਨਾ ਫੈਨਾ ਲੱਖੇ ਦਾ ਗੱਲਾਂ ਹੀ ਛੱਡ ਦੋ ਜਿਉਂਦਾਬਾਦ ਦਾ ਰਹੇ ਸਾਡੀ ਟੀਮ ਖੜੀ ਆ ਸਾਰੀ ਸਾਰੇ ਭਰਾ ਇਹਨੂੰ ਕਹਿੰਦੇ ਆ ਵੀ ਯਾਰ ਤੂੰ ਧੰਨ ਹੈ ਜਿਉਂਦਾ ਰਹੇ ਧੰਨ